ਲੁਧਿਆਣਾ ਦੇ ਸਾਨੇਵਾਲ ਵਿਖੇ ਬੀਜੇਪੀ ਵੱਲੋਂ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਦੀ ਅਗਵਾਈ ਹੇਠ ਵਿਸ਼ਾਲ ਤਰੰਗਾ ਯਾਤਰਾ ਕੱਢੀ ਗਈ। ਇਸ ਮੌਕੇ ਤੇ ਪੂਰਾ ਸਾਨੇਵਾਲ ਬੰਦੇ ਮਾਤਰ ਮਤੇ ਭਾਰਤ ਮਾਤਾ ਦੀ ਜੈ ਦੇ ਨਾਰੇ ਨਾਲ ਗੂੰਜ ਉਠਿਆ। ਬੀਜੇਪੀ ਦੇ ਸੀਨੀਅਰ ਨੇਤਾ ਗੁਰਦੇਵ ਸ਼ਰਮਾ, ਦੇਵੀ ਅਤੇ ਐਸ ਆਰ ਲੱੱਡੜ ਵੀ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਏ। ਉਹਨਾਂ ਆਪਰੇਸ਼ਨ ਸੰਦੂਰ ਦੀ ਸਫਲਤਾ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਦੇਸ਼ ਦੀ ਆਰਮੀ ਦੇ ਦ੍ਰਿੜ ਇਰਾਦੇ ਦੀ ਸراہਨਾ ਕੀਤੀ। ਦੇਖੋ ਇਹ ਖਾਸ ਰਿਪੋਰਟ। ਇਹ ਪਹਿਲੀ ਵਾਰ ਹੀ ਹੋਇਆ। ਇੱਕ 70 ਸਾਲ ਦੀ ਆਜ਼ਾਦੀ ਤੋਂ ਬਾਅਦ ਇੰਨੀ ਜ਼ਬਰਦਸਤ ਕੇ ਸਾਡਾ ਵਾਲ ਵੀ ਵਿੰਗਾ ਨਹੀਂ ਹੋਇਆ ਪੰਜਾਬ ਸਭ ਤੋਂ ਜ਼ਿਆਦਾ ਅੰਡਰ ਥ੍ਰੈਟ ਸਗਾ ਸਹਿਮ ਸਗਾ ਪੰਜਾਬ ਦੇ ਵਿੱਚ ਲੇਕਿਨ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਆ ਚਾਰ ਦਿਨ ਜਿੰਨੇ ਦਿਨ ਲੜਾਈ ਰਹੀ ਆ ਲੇਕਿਨ ਪੰਜਾਬ ਦਾ ਕੋਈ ਨੁਕਸਾਨ ਨਹੀਂ ਹੋਇਆ ਕੋਈ ਨਹੀਂ ਕੋਈ ਵੀ ਇੱਕ ਜ਼ੀਰੋ ਨੁਕਸਾਨ ਹੋਇਆ ਮੈਂ ਇਹ ਕਹਾਂਗਾ ਤੇ ਇਹ ਆਪਣਾ ਨਰਿੰਦਰ ਭਾਈ ਮੋਦੀ ਜੀ ਦੀ ਮਤਲਬ ਉਹਦੀ ਲੀਡਰਸ਼ਿਪ ਕਰਕੇ ਆ ਔਰ ਮੈਂ ਵਧਾਈ ਦੇਣਾ ਫੌਜਾਂ ਨੂੰ ਜਿਨ੍ਹਾਂ ਨੇ ਮੈਂ ਦੇਖੋ ਮੇਰੇ ਮਨ ਦੇ ਵਿੱਚ ਵੀ ਇੱਕ ਸ਼ੰਕਾ ਸੀਗਾ ਕਿ ਇਹ ਨਿਊਕਲੀਅਰ ਪਾਵਰ ਦੇਸ਼ ਹੈਗਾ ਪਾਕਿਸਤਾਨ ਕਿਤੇ ਸਾਡਾ ਨੁਕਸਾਨ ਨਾ ਹੋ ਜਾਏ ਲੇਕਿਨ ਮੇਰੇ ਬੇਟੇ ਨੇ ਗੌਤਮ ਮੇਰੇ ਨਾਲ ਆਇਆ ਹੈਗਾ ਉਹਨੇ ਮੈਨੂੰ ਕਿਹਾ ਪਾਪਾ ਇਹਨਾਂ ਨੇ ਉਤੋਂ ਇਹਨੂੰ ਟੇਕ ਆਫ ਨਹੀਂ ਕਰਨ ਦੇਣਾ ਟੇਕ ਆਫ ਕਰਨਗੇ ਨਾਲੋਂ ਨਾਲ ਛੁੱਟ ਜਾਣਾ ਉਹਨਾਂ ਦੇ ਡਰੋਨ ਉਹਨਾਂ ਦੀਆਂ ਮਿਸਾਈਲਾਂ ਜਿਉਂ ਟੇਕ ਆਫ ਕਰਦੇ ਆ ਜਿਉਂ ਹਾਵੇ ਨਾ ਪਲੇਨੀ ਜੀ ਇੰਡੀਆ ਆਰਮੀ ਸਭਾਂ ਬਧਾਈ ਦਿਨਾ ਔਰ ਇੱਕ ਲੈਸਨ ਹੈਗਾ ਨਾ ਪਾਕਿਸਤਾਨ ਨੂੰ ਸਿਰਫ ਬਲਕਿ ਪੂਰੇ ਵਰਲਡ ਨੂੰ ਅੱਜ ਜਿਹੜਾ ਲੋਕੀ ਆਪਣਾ ਅਮਰੀਕਾ ਜਾਂ ਚਾਈਨਾ ਅਮਰੀਕਾ ਦਾ ਚਾਈਨਾ ਦੇ ਦੇਸ਼ ਜਿਹੜੇ ਆਪਣਾ ਵਿਚ ਇੰਟਰਵੈਨ ਕਰਕੇ ਇਹਨੂੰ ਬੰਦ ਕਰਾਂ ਤੇ ਉਤੇ ਤੁਲੇ ਹੋਇਆ ਉਹਨਾਂ ਨੂੰ ਇਸ ਕਰਕੇ ਤੁਲੇ ਹੋਇਆ ਕਿ ਉਹ ਐਕਸਪੋਜ਼ ਹੋ ਗਿਆ ਉਹਨਾਂ ਦੀ ਟੈਕਨੋਲੋਜੀ ਹੁਣ ਵੇਚਣ ਵਾਲੀ ਨਹੀਂ ਹੈ ਟੈਕਨੋਲੋਜੀ ਵਿਕੇਗੀ ਤਾਂ ਭਾਰਤ ਦੀ ਆਰਮਸ ਵੇਚਣ ਗਿਆ ਤਾਂ ਭਾਰਤ ਦੀਆਂ ਹੁਣ ਜੇ ਕੋਈ ਆਰਮੇਨ ਐਮੂਨੀਸ਼ਨ ਬੁਧੇਸ਼ਾਂ ਦੀ ਮਾਰਕੀਟ ਦੇ ਵਿੱਚ ਵਿਕੇਗਾ ਤਾਂ ਉਹ ਭਾਰਤ ਦਾ ਵਿਕੇਗਾ ਇਹ ਇੱਕ ਬਹੁਤ ਵੱਡਾ ਸ਼ਿਫਟ ਆਇਆ ਹੈਗਾ ਯਾਰ ਆਪਣਾ ਜਿਹੜੀ ਜਿਨੂੰ ਅਸੀਂ ਕਹਿੰਦੇ ਨਾ ਬਿਸ਼ਪ ਗੁਰੂ ਬਿਸ਼ਪ ਪਾਵਰ ਬਣ ਜਾ ਰਿਹਾ ਇਹ ਵਾਕਿਆ ਹੀ ਇੰਡੀਆ ਨੇ ਦਿਖਾਤਾ ਕਿ ਹਾਂ ਅਸੀਂ ਆ ਗਏ ਹਾਂ ਤੇ ਇਹ ਆਪਣਾ ਬੜੀ ਖੁਸ਼ੀ ਦੀ ਗੱਲ ਹੈ ਭਾਰਤ ਦੇ ਲੋਕਾਂ ਨੂੰ ਵਧਾਈ 145 ਕਰੋੜ ਦੀ ਆਬਾਦੀ ਦੇ ਲੋਕਾਂ ਨੂੰ ਵਧਾਈ ਖਾਸ ਕਰਕੇ ਪੰਜਾਬੀਆਂ ਨੂੰ ਵਧਾਈ ਮੈਂ ਬਤੌਰ ਬੀਜੇਪੀ ਦਾ ਜ਼ਿੰਮੇਵਾਰ ਲੀਡਰ ਮੈਂ ਆਪਣਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਤੋਂ ਮੰਗ ਕਰਾਂਗਾ ਕਿ ਪੰਜਾਬ ਨੂੰ ਇੱਕ ਵਿਸ਼ੇਸ਼ ਪੈਕੇਜ ਮਿਲਣਾ ਚਾਹੀਦਾ ਕਿਉਂਕਿ ਪੰਜਾਬ ਇੱਕ ਜਿਹੜੀ ਸੱਚੀ ਬਾਹ ਆ ਇੱਕ ਜਿਹੜੀ ਆਪਣਾ ਖੜਗ ਪੁਛਾ ਆ ਤੇ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਕੋਈ ਸਹਿਮ ਨਹੀਂ ਰਹਿਣਾ ਚਾਹੀਦਾ ਜਿਹੜਾ ਇਸ ਵਾਰੀ ਆਰਮੀ ਨਾਲ ਕੱਢ ਦਿੱਤਾ ਤੇ ਹਮੇਸ਼ਾ ਕੱਢਿਆ ਰਹੇਗਾ ਬਹੁਤ-ਬਹੁਤ ਸ਼ੁਕਰੀਆ ਭਾਰਤ ਮਾਤਾ ਦੀ ਜੈ ਜੈ ਆਰਮੀ ਨੂੰ ਵੀ ਸਲੂਟ ਕਰਦੇ ਹਾਂ ਆਰਮੀ ਨੂੰ ਮੈਂ ਸਲੂਟ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਸਾਡੀ ਰੱਖਿਆ ਕੀਤੀ ਹੈ ਪੂਰੇ ਇੰਡੀਆ ਦੀ ਰੱਖਿਆ ਕੀਤੀ ਹੈ ਪੂਰੇ ਵਰਲਡ ਦੀ ਰੱਖਿਆ ਕਰਨ ਦੇ ਸਮਰੱਥ ਹੈ ਪਾਪਾਰ ਬਹੁਤ ਬਹੁਤ ਸ਼ੁਕਰੀਆ ਦੇਖੋ ਪਾਕਿਸਤਾਨ ਨੂੰ ਵੱਲੋਂ ਅਤਵਾਦੀਆਂ ਵੱਲੋਂ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਗਏ ਔਰ ਆਪਾਂ ਸਾਰਾ ਦੇਸ਼ ਇਸ ਚੀਜ਼ ਤੋਂ ਉਤਾਤੀ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਪ੍ਰਣ ਕੀਤਾ ਸੀ कि ਜਿਨ੍ਹਾਂ ਲੋਕਾਂ ਨੇ ਜਿਹੜੇ ਆਤਵਾਦੀਆਂ ਨੇ ਜਿਨ੍ਹਾਂ ਦੇ ਇਸ਼ਾਰੇ ਤੇ ਜਿਹੜਾ ਸਾਡੀਆਂ ਭੈਣਾਂ ਦੇ ਸੰਦੂਰ ਉਜਾਰੇ ਨੇ ਉਹਦਾ ਬਦਲਾ ਲਿਆ ਜਾਏਗਾ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ 120 ਕਿਲੋਮੀਟਰ ਪਾਕਿਸਤਾਨ ਦੇ ਅੰਦਰ ਜਾ ਕੇ ਸਾਡੀ ਦੇਸ਼ ਦੀ ਸੈਨਾ ਨੇ ਅੰਦਰ ਜਾ ਕੇ ਹਮਲਾ ਕਰਕੇ ਉਹਨਾਂ ਦੇ ਜਿਹੜੇ ਅੱਡੇ ਸੀ ਜਿੱਥੇ ਆਤਵਾਦੀ ਹੁਣ ਟ੍ਰੇਡਿੰਗ ਦੇ ਰਹੀ ਸੀ ਉਹਨਾਂ ਨੂੰ ਤਬਾਹ ਕੀਤਾ ਔਰ ਨਹੀਂ ਇੱਕ ਔਰ ਪਾਕਿਸਤਾਨ ਦਾ ਇੱਕ ਵੀ ਨਾਗਰਿਕ ਤੇ ਹਮਲਾ ਨਹੀਂ ਹੋਇਆ ਇੱਕ ਵੀ ਨਾਗਰਿਕ ਦੇ ਉੱਪਰ ਕੋਈ ਹਮਲਾ ਨਹੀਂ ਹੋਇਆ ਨਾ ਕਿਸੇ ਨੂੰ ਸੱਟ ਲੱਗੀ ਏ ਤਬਾ ਉਹ ਲੋਕ ਕਿਤੇ ਗਏ ਨੇ ਜਿਹਨਾਂ ਨੇ ਸਾਡੇ ਹਿੰਦੁਸਤਾਨ ਨੂੰ ਤਬਾ ਕਰਨਾ ਚਾਹੁੰਦੇ ਨੇ ਜਿਹੜਾ ਹਿੰਦੁਸਤਾਨ ਦੇ ਉੱਪਰ ਹਮਲਾ ਕਰਦੇ ਸੀ ਉਹਨਾਂ ਲੋਕਾਂ ਨੂੰ ਤਬਾ ਕੀਤਾ ਗਿਆ ਵੇ ਅੱਜ ਪਾਕਿਸਤਾਨ ਹਾਹਾਕਾਰ ਕਰਦਾ ਪਿਆ ਸਾਰੀਆਂ ਕੰਟਰੀਆਂ ਦੇ ਅੱਗੇ ਚੋਲੀ ਅੱਟ ਕੇ ਆਪਣੇ ਰਹਿਮ ਦੀ ਮੰਗਦਾ ਪਿਆ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਔਰ ਸਾਡੀ ਦੇਸ਼ ਦੀ ਜਨਤਾ ਨੇ ਇਹ ਤੈਅ ਕਰ ਲਿਆ ਵੀ ਜਿੰਨੀ ਦੇਰ ਤੱਕ ਪਾਕਿਸਤਾਨ ਦੇ ਵਿੱਚ ਆਕਵਾਦਨੀ ਅਸੀਂ ਖਤਮ ਕਰ ਦਿੰਦੇ ਉਹਨੇ ਤਰ੍ਹਾਂ ਸਾਡਾ ਯੰਗ ਇੱਥੇ ਜਾਰੀ ਰਹੇਗਾ ਸਾਰੇ ਦੇਸ਼ ਦੇ ਤਿਰੰਗਾ ਯਾਤਰਾ ਕੱਡੇ ਜਾ ਰਹੀਆਂ ਨੇ ਸਾਰਾ ਦੇਸ਼ ਇਸ ਚੀਜ਼ ਤੇ ਨਮਨ ਕਰ ਰਿਹਾ ਜਿਹੜੇ ਦੇਸ਼ ਦੀ ਜਿਹੜੀ ਹੈ ਸੈਨਿਕ ਨੇ ਜਿਨ੍ਹਾਂ ਨੇ ਇੱਡਾ ਵੱਡਾ ਤਿੰਨ ਦਿਨਾਂ ਦੇ ਵਿੱਚ ਪਾਕਿਸਤਾਨ ਨੂੰ ਸਬਕ ਸਿਖਾਤਾ ਹਾਂਜੀ ਪ੍ਰਣਾਮ ਆ ਭਾਈਕਰੂ ਜੀ ਦਾ ਖਾਲਸਾ ਵੈਕੂ ਜੀ ਦੀ ਫਤਿਹ ਸਾਡੇ ਦੇਵੀ ਜੀ ਨੇ ਗੁਰਦੇਵ ਦੇਵੀ ਜੀ ਨੇ ਸਾਰਾ ਡੇਲ ਜੀ ਦਾਸੀ ਦਿੱਤਾ ਤੁਹਾਨੂੰ ਅਸੀਂ ਆਪ ਦੀ ਇਡੀਅਨ ਆਰਮੀ ਦੇ ਨਾਲ ਆ ਫੌਜ ਦੇ ਨਾਲ ਖੜੇ ਆ ਅਸੀਂ ਜੋ ਅਧੀਨ ਆਰਮੀ ਨੇ ਬਹਾਦਰੀ ਦਿਖਾਈ ਹੈ ਸਾਡਾ ਸਾਰਾ ਲੋਕ ਜਿੰਨੇ ਇੱਥੋਂ ਦੇ ਆਰਮੀ ਦੇ ਰਿਟਾਇਰਡ ਆਫੀਸਰ ਵੀ ਆਏ ਹੋਏ ਨੇ ਫੌਜੀ ਜਵਾਨ ਵੀ ਸੱਟ ਨਾਲ ਆਏ ਹੋਏ ਨੇ ਕੁਲਤਰਾ ਸਾਹਿਬ ਦੇ ਵੀ ਨੁਮਾਇंदे ਆਏ ਹੋਏ ਨੇ ਅਸੀਂ ਸਾਰੀਆਂ ਸੰਗਤ ਜਿੰਨੀ ਇੱਥੋਂ ਦੀ ਹੈਗੀ ਆ ਸਾਨੇਵਾਲ ਦੀ ਸਾਰੀ ਅਸੀਂ ਆਪਣੀ ਆਰਮੀ ਦੇ ਨਾਲ ਅੱਜ ਵੈਸੇ ਤਾਂ ਸਾਰੇ ਦੇਸ਼ 'ਚ ਲਗਾਤਾਰ ਜਿਸ ਦਿਨ ਤੋਂ ਇਹ ਆਪਰੇਸ਼ਨ ਹੋਇਆ ਹੈਗਾ ਉਤੋਂ ਜਦੋਂ ਇਹ ਲੜਾਈ ਦੀ ਜੰਗਬੰਦੀ ਹੋਈ ਉਹ ਤੋਂ ਤੁਰੰਤ ਬਾਅਦ ਹੀ ਸਾਰੇ ਪਾਸੇ ਜਿਹੜੀ ਤਿਰੰਗਾ ਯਾਤਰਾ ਨਿਕਲ ਰਹੀ ਹੈ ਦੇਸ਼ ਦੇ ਫੌਜੀਆ ਨੂੰ ਜਿਹੜਾ ਹੈ ਉਹਨਾਂ ਦੀ ਜਿਹੜੀ ਬਹਾਦਰੀ ਦਾ ਬਹਾਦੀ ਦਾ ਉਹਦੇ ਲਈ ਜਿਹੜਾ ਸਲਾਮ ਕੀਤਾ ਜਾ ਰਿਹਾ ਹਾਂਜੀ ਸਾਹਨੇ ਵਾਲ ਤੇ ਕਿੰਨੇ ਦਿਨ ਕਿੱਥੇ ਜਾਣਾ ਹੈ ਆ ਸਾਹਨੇ ਵਾਲ ਬਾਜ਼ਾਰ ਦੇ ਵਿੱਚ ਜਿਹੜੀ ਐ ਅਸੀਂ ਜਿਹੜੀ ਐ ਤਿਰੰਗਾ ਯਾਤਰਾ ਗੱਡੀ ਐ ਕਿਹੜੇ ਕਿਹੜੇ ਬੀਜੇਪੀ ਦੇ ਅਧਿਕਾਰ ਅੱਜ ਕੰਮ ਦੇ ਦੇਖੋ ਇਹਦੇ ਚ ਪਾਰਟੀ ਬਾਜ਼ੀ ਤੋਂ ਅਸੀਂ ਉੱਪਰ ਉੱਠ ਗਏ ਨਾ ਜਿਹੜਾ ਪਾਰਟੀ ਬਾਜ਼ੀ ਇਹ ਚੱਲੀ ਸੀ ਇਹ ਅਸੀਂ ਕਿਉਂਕਿ ਇਹ ਰਾਸ਼ਟਰੀ ਪ੍ਰੋਗਰਾਮ ਸੀ ਸਾਡਾ ਇਹ ਤੇ ਇਸ ਵਿੱਚ ਅਸੀਂ ਕੋਈ ਕੋਈ ਪਾਰਟੀ ਬਾਜ਼ੀ ਨਹੀਂ ਕੋਈ ਲਈ ਸਾਰਿਆਂ ਨੂੰ ਸਨੇਹ ਦਿੱਤੇ ਜਿਹੜੇ ਜਿਹੜੇ ਹਾਜ਼ਰ ਹੋਏ ਆ ਇਹਦੇ ਚ ਉਹ ਆਪਣੀ ਖੁਸ਼ੀ ਨਾਲ ਆਈ ਸੰਦੇਸ਼ ਜਨਤਾ ਨੂੰ ਇਹ ਦੱਸਦਾ ਵੀ ਅਸੀਂ ਇੱਕਜੁੱਟ ਹੈ ਤੇ ਅਸੀਂ ਜਿਹੜੀ ਸਾਡੀ ਸੈਨਾ ਹੈ ਅਸੀਂ ਉਹਦੇ ਸੈਨਾ ਦੇ ਨਾਲ ਖੜੇ ਆ ਸੈਨਾ ਦੇ ਕਰਕੇ ਹੀ ਅੱਜ ਅਸੀਂ ਆਰਾਮ ਦੀ ਨੀਂਦ ਸੌ ਰਹੇ ਆ